ਅਫਸਰੋ, ਹੈਲੋ, ਮੈਂ ਬਣਾਣਾ।
ਇੱਕ ਮਿੰਟ, ਇੱਕ ਮਿੰਟ, ਤੈਨੂੰ ਮੈਂ ਦੱਸਦਾ ਜਦੋਂ ਬਣਾਉਣੀ। ਵਧੀਆ। ਆਹੀ ਆਪਣੀ ਵੀ ਤਿਆਰ ਕਰਨੀ ਹੈ ਨਾ ਆਪਣੇ ਤਰੀਕੇ ਨਾਲ।
2 ਘੰਟੇ ਹੋ ਗਏ।
ਯਾਰ
ਤੂੰ ਇਹ ਲੈ ਆ।
ਕਿਹੜੇ ਮੁਲਾਜ਼ਮ ਕੋਲ? ਜਾ ਚਾਬੀ ਲੈ।
ਚਾਬੀ ਕਿਹਦੇ ਕੋਲ ਲੱਗੂਗਾ ਨਾਲ, ਤੁਸੀਂ ਨਾਲ ਖਲੋਣਾ ਵਾ। ਉਹ ਚੱਕ ਸਾਡਾ ਬੰਦਾ। ਹਾਂ, ਚੈੱਕ ਕਰ ਲਓ ਤੁਸੀਂ ਕੋਲ ਖਲੋ ਕੇ।
ਤੇ ਤੁਹਾਡੇ ਕੋਲ ਸ਼ਰਾਬ ਫੜੀ ਗਈ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਐਕਸਾਈਜ਼ ਇੰਸਪੈਕਟਰ ਮਨਜੀਤ ਸਿੰਘ ਹੈ ਜੀ ਤੇ ਇਹ ਅਸੀਂ 29 ਪੇਟੀਆਂ ਜਿਹੜੀਆਂ ਹੈਗੀਆਂ ਅਲੱਗ-ਅਲੱਗ ਬ੍ਰਾਂਡ ਜਿਹੜੇ ਹੈਗੇ ਆ, ਉਹ ਅੱਜ ਸਵੇਰੇ ਮਾਰਨਿੰਗ ਕੋਈ 5:30 6 ਵਜੇ ਦੇ ਆਸ-ਪਾਸ ਸਾਨੂੰ ਕੋਈ ਇਨਫੋਰਮੇਸ਼ਨ ਸੀਗੀ। ਕਾਫੀ ਟਾਈਮ ਤੋਂ ਅਸੀਂ ਇਹ ਜਿਹੜਾ ਹੈਗਾ ਰੇਕੀ ਕਰ ਰਹੇ ਸੀਗੇ ਤੇ ਅੱਜ ਫਾਈਨਲੀ ਸਾਡੇ ਕੋਲੇ ਜਿਹੜਾ ਹੈਗਾ ਇਹ ਹਾਈਵੇ ਦੇ ਉੱਤੇ ਹੀ ਇਹ ਬੰਦਾ ਕਾਬੂ ਆ ਗਿਆ। ਅਸੀਂ ਨਾਕਾ ਲਗਾਇਆ ਸੀਗਾ ਤੇ ਇਹਨੇ ਦੌੜਨ ਦੀ ਕੋਸ਼ਿਸ਼ ਕੀਤੀ ਆ, ਪਰ ਸਾਡੀ ਪੁਲਿਸ ਅਤੇ ਸਾਡੇ ਨਾਲ ਜਿਹੜੇ ਸਾਥੀ ਉਹਨਾਂ ਦੀ ਮੁਸਤੈਦੀ ਨਾਲ ਇਹ ਜਿਹੜਾ ਕਾਬੂ ਆ ਗਿਆ। ਫਿਰ ਅਸੀਂ ਇਹਨੂੰ ਪੁੱਛਿਆ ਸਾਰਾ ਤੇ ਹੁਣ ਅਗਲੀ ਪ੍ਰੋਸੈਸ ਵਾਸਤੇ ਜਿਹੜਾ ਹੈਗਾ ਇੱਥੇ ਪਰਚੇ ਦਾ ਪ੍ਰੋਸੈਸ ਜਿਹੜਾ ਹੋਊਗਾ ਅਗਲਾ ਕਰਾਂਗੇ।
ਕਿੰਨੀ ਦੇਰ ਤੋਂ ਕੰਮ ਕਰ ਰਿਹਾ ਸਰ ਇਹ?
ਇਹ ਤਾਂ ਕਾਫੀ ਦੇਰ ਤੋਂ ਕੰਮ ਕਰ ਰਿਹਾ। ਹੁਣ ਇਹਦਾ ਅਗਲਾ ਇਨਵੈਸਟੀਗੇਸ਼ਨ ਦਾ ਵਿਸ਼ਾ ਵਾ, ਪੁਲਿਸ ਆਪਣੇ ਤੌਰ ਤੇ ਇਨਵੈਸਟੀਗੇਟ ਕਰੂਗੀ। ਅਸੀਂ ਵੀ ਇਹਨੂੰ ਪੁੱਛ ਰਹੇ ਹਾਂ। ਅੱਜ ਫਿਲਹਾਲ ਦੀ ਘੜੀ ਇਹਨੇ ਇਹ ਦੱਸਿਆ ਕਿ ਮੈਂ ਮਜੀਠੇ ਤੋਂ ਇਹ ਜਿਹੜੀ ਹੈਗੀ ਹੈ ਸਾਰੀ ਸ਼ਰਾਬ ਲੈ ਕੇ ਆਇਆ।
ਅਤੇ ਪਹਿਲਾਂ ਵੀ ਪਰਚੇ ਗਏ ਸੀ?
ਹਾਂ, ਪਹਿਲਾਂ ਵੀ ਪਰਚੇ ਹੈਗੇ ਇਹਦੇ ਤੇ, ਪਹਿਲਾਂ ਵੀ ਪਰਚੇ।
ਕਿੱਥੋਂ ਰਹਿਣ ਵਾਲਾ ਸਰ?
ਇਹ ਇੱਥੇ ਲੋਕਲ ਹੀ ਰਹਿਣ ਵਾਲਾ ਜੀ ਇਹ।
ਹਾਂਜੀ ਸਰ, ਆਪਣਾ ਨਾਮ ਦੱਸ ਕੇ ਜੇ ਤੁਹਾਡੇ ਕੋਲ ਸ਼ਰਾਬ ਫੜੀ ਗਈ ਇਹਦੇ ਬਾਰੇ ਕੀ ਕਹਿਣਾ?
ਇੰਸਪੈਕਟਰ ਰਵਿੰਦਰ ਬਾਜਵਾ ਤੇ ਮੇਰੇ ਨਾਲ ਐਕਸਾਈਜ਼ ਇੰਸਪੈਕਟਰ ਮਨਜੀਤ ਸਿੰਘ ਜੀ। ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਜੋ ਜਸਵੰਤ ਸਿੰਘ ਉਰਫ ਬੱਬੂ ਸਨ of Sukhdev Singh ਹੈ, ਇਹ ਕਾਫੀ ਲੰਮੇ ਸਮੇਂ ਤੋਂ ਜੋ ਨਜਾਇਜ਼ ਸ਼ਰਾਬ ਦੀ ਤਸਕਰੀ ਤੇ ਸ਼ਾਮਲ ਹੈ ਤੇ ਇਹ ਮਜੀਠੇ ਸਰਕਲ ਤੋਂ ਮਾਲ ਲੈ ਕੇ ਆ ਰਿਹਾ ਹੈ। ਸੋ ਜਿਸ ਦੇ ਤਹਿਤ ਅੱਜ ਤਕਰੀਬਨ ਆਪਾਂ ਸਵੇਰ ਦੇ 5:30 ਵਜੇ ਨਾਕਾ ਲਾਇਆ ਹੋਇਆ ਸੀ ਜੀਟੀ ਰੋਡ ਨਜ਼ਦੀਕ ਕਿੰਗ ਐਵਨਿਊ ਫਰੀਡਮ ਰਿਜ਼ੋਰਟ ਦੇ ਲਾਗੇ, ਮਕਬੂਲਪੁਰਾ ਏਰੀਆ ਪੈਂਦਾ ਏ। ਸੋ ਜਦੋਂ ਆਪਾਂ ਇਹਦੀ ਗੱਡੀ ਜਿਸ ਦਾ ਨੰਬਰ PB02AR 2939, ਉਹਦੀ ਆਪਾਂ ਚੈਕਿੰਗ ਕੀਤੀ ਤਾਂ ਤਕਰੀਬਨ ਸਾਨੂੰ 29 ਕੇਸਿਸ ਜਿਹੜੇ ਵੱਖ-ਵੱਖ ਬ੍ਰਾਂਡ ਦੇ ਉਹ ਸਾਨੂੰ ਬਰਾਮਦ ਹੋਏ ਆ, ਜਿਨ੍ਹਾਂ ਵਿੱਚੋਂ ਕਿੰਗ ਗੋਲਡ ਦੇ 10 ਕੇਸ ਬਰਾਮਦ ਕੀਤੇ ਆ, ਸਿਗਨੇਚਰ ਦੇ 2 ਕੇਸ ਬਰਾਮਦ ਕੀਤੇ ਆ, ਰੋਇਲ ਚੈਲੰਜ ਉਹਦੇ 5 ਕੇਸ ਬਰਾਮਦ ਕੀਤੇ ਆ, ਮੈਕਡਾਵਲ ਬ੍ਰਾਂਡ ਦੇ 5 ਕੇਸ ਬਰਾਮਦ ਕੀਤੇ ਆ, ਇੰਪੀਰੀਅਲ ਬਲੂ ਉਹਦੇ 2 ਕੇਸ ਬਰਾਮਦ ਕੀਤੇ ਆ, ਫਸਟ ਚੋਇਸ ਇਹਦਾ 1 ਕੇਸ ਬਰਾਮਦ ਕੀਤਾ ਤੇ ਸਟਰਲਿੰਗ ਰਿਜ਼ਰਵ ਇਹਦੇ 2 ਕੇਸ ਬਰਾਮਦ ਕੀਤੇ ਆ।
ਇਹਦੇ ਕਿੰਨੇ ਕੁ ਪਰਚੇ ਪਹਿਲਾਂ ਹੈਗੇ?
ਪਹਿਲਾਂ ਵੀ ਕਾਫੀ ਪਰਚੇ ਨੇ ਇਸ ਸ਼ਖਸ ਦੇ ਨਾਂ ਤੇ। ਇਹ ਰਹਿਣ ਵਾਲਾ ਹੈ ਹਕੀਮਾ ਗੇਟ ਫਕੀਰ ਸਿੰਘ ਕਲੋਨੀ ਦਾ ਰਹਿਣ ਵਾਲਾ ਹੈ ਤੇ ਪਹਿਲਾਂ ਵੀ ਕਾਫੀ ਪਰਚੇ ਨੇ ਇਸ ਸ਼ਖਸ ਦੇ ਖਿਲਾਫ।
ਇਹਦਾ ਰਿਮਾਂਡ ਲੈ ਕੇ ਕੋਸ਼ਿਸ਼ ਕਰਾਂਗੇ ਇਨਵੈਸਟੀਗੇਸ਼ਨ ਜਿਹੜੀ ਹੈਗੀ ਪ੍ਰੋਪਰ ਕੀਤੀ ਜਾਵੇ ਕਿ ਕਿੱਥੋਂ ਇਹ ਲੈ ਕੇ ਆਇਆ, ਕਿੰਨੀ ਕੁ ਦੇਰ ਦਾ ਕੰਮ ਕਰਦਾ, ਕਿੰਨੇ ਪਰਚੇ ਆ ਇਹਦੇ।
ਜੀ।
ਜਿੰਨਾ ਕੋਲ ਲੈ ਕੇ ਆਉਂਦਾ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਏਗੀ?
ਬਿਲਕੁਲ ਜੀ, ਬਿਲਕੁਲ ਬਿਲਕੁਲ ਕੀਤੀ ਜਾਵੇਗੀ।
ਬਿਲਕੁਲ ਕੀਤੀ ਜਾਊ।
ਆਪਣਾ ਨਾਮ ਦੱਸ ਕੇ ਤੁਹਾਡੇ ਵੱਲੋਂ ਸ਼ਰਾਬ ਫੜੀ ਗਈ ਇਹਦੇ ਬਾਰੇ ਕੀ ਕਹਿਣਾ?
ਠੀਕ, ਮੇਰਾ ਨਾਂ ਜੀ ਸਨੀ ਸਲਵਾਨ ਹੈ ਜੀ। ਹਯਾਤ ਗਰੁੱਪ ਰਿੰਪਲ ਗਰੁੱਪ ਦੇ ਅੰਡਰ ਆਉਂਦਾ। ਕੱਲ੍ਹ ਸਾਨੂੰ ਕੋਈ ਇਨਫੋਰਮੇਸ਼ਨ ਹੈਗੀ ਸੀ, ਨਾਲ ਸਾਡੇ ਐਕਸਾਈਜ਼ ਇੰਸਪੈਕਟਰ ਸਾਹਿਬ ਸਾਡੇ ਨਾਲ, ਆਪਾਂ ਚੈਕਿੰਗ ਦੇ ਦੌਰਾਨ ਮੌਕੇ 'ਤੇ ਆਪਾਂ ਬੰਦਾ ਜਿਹੜਾ ਇਹ ਕਾਬੂ ਕੀਤਾ। ਤੇ ਪਹਿਲਾਂ ਵੀ ਇਹ ਕੰਮ ਕਰਦਾ ਰਿਹਾ ਬਾਰ, ਦੋ ਚਾਰ ਵਾਰ ਪਹਿਲਾਂ ਵੀ ਸਾਡੇ ਕੋਲ ਇਨਫੋਰਮੇਸ਼ਨ ਸੀ। ਚਲੋ ਕੱਲ੍ਹ ਸਾਡੇ ਕਾਬੂ ਆਇਆ ਇਹ ਬੰਦਾ।
ਤੇ ਕਿੰਨੇ ਕੁ ਪੇਟੀਆਂ ਫੜੀ ਗਈਆਂ?
ਇਹ ਤਕਰੀਬਨ ਜੀ 25 ਤੋਂ 30 ਪੇਟੀਆਂ ਦੇ ਵਿੱਚ ਹੈ ਜੀ, 29 ਪੇਟੀਆਂ ਬਣਦੀਆਂ ਜੀ।
ਕਿੰਨੇ ਕੁ ਤਰ੍ਹਾਂ ਦੇ ਬ੍ਰਾਂਡ ਹੈਗੇ?
ਪੰਜ ਤਰ੍ਹਾਂ ਦੇ ਬ੍ਰਾਂਡ ਜੀ, ਮੈਕਡਾਵਲ, ਕਿੰਗ ਗੋਲਡ, ਸਿਗਨੇਚਰ, ਰੋਇਲ ਸਟੈਗ, RC ਤੇ ਇੱਕ ਸਟਰਲਿੰਗ B7।
ਅਗਲੀ ਕਾਰਵਾਈ ਕੀ ਕੀਤੀ ਜਾਏਗੀ?
ਅੱਗੇ ਜੀ ਮਹਿਕਮਾ ਕਰ ਰਿਹਾ ਜੀ, ਐਕਸਾਈਜ਼ ਮਹਿਕਮਾ ਨਾਲ ਆ, ਬਣਦਾ ਜਿਹੜਾ ਜੀ ਇੱਥੇ ਪਰਚਾ ਦਰਜ ਹੋਊਗਾ।
ਹਾਂਜੀ ਸਰ, ਕੀ ਨਾਮ ਆਪਣਾ?
ਇੰਸਪੈਕਟਰ ਹਰਪ੍ਰਕਾਸ਼ ਸਿੰਘ, SHO Maqboolpura duty ਕਰ ਰਹੇ, ਨਿਭਾ ਰਹੇ ਹਾਂ ਜੀ। ਅੱਜ ਸਾਡੀ ਪੁਲਿਸ ਪਾਰਟੀ ਵੱਲੋਂ ਜੁਆਇੰਟਲੀ ਐਕਸਾਈਜ਼ ਡਿਪਾਰਟਮੈਂਟ ਨਾਲ ਅਸੀਂ ਨਾਕਾ ਲਾਇਆ ਸੀਗਾ RRB hotel GT road 'ਤੇ, ਜਿੱਥੇ ਜਸਵੰਤ ਸਿੰਘ ਬੱਬੂ ਨਾਂ ਦਾ ਵਿਅਕਤੀ ਆ, ਉਸ ਪਾਸੋਂ ਉਸਦੀ ਗੱਡੀ ਹੋਂਡਾ ਸਿਟੀ ਵਿੱਚੋਂ 29 ਪੇਟੀਆਂ ਸ਼ਰਾਬ ਵੱਖ-ਵੱਖ ਬ੍ਰਾਂਡ ਦੀਆਂ ਰਿਕਵਰ ਕੀਤੀਆਂ ਤੇ ਅਸੀਂ ਐਕਸਾਈਜ਼ ਐਕਟ ਦੇ ਅਧੀਨ ਜਿਹੜੀ FIR register ਕਰ ਰਹੇ ਹਾਂ।
ਸਰ, ਹੋਰ ਵੀ ਕੋਈ ਇਸ 'ਤੇ ਕੋਈ ਪਰਚੇ ਹੈਗੇ ਇਸ 'ਤੇ?
ਇਹਦੇ 'ਤੇ ਪਹਿਲਾਂ ਵੀ ਪਰਚੇ ਨੇ ਐਕਸਾਈਜ਼ ਐਕਟ ਦੇ, ਪਹਿਲਾਂ ਵੀ ਇਹੀ ਕੰਮ ਕਰ ਰਿਹਾ ਕਾਫੀ ਚਿਰ ਤੋਂ।
ਸਰ, ਕੱਲੀ ਇਹਦੇ ਕੋਲ ਕੱਲੀ ਸ਼ਰਾਬ ਹੀ ਬਰਾਮਦ ਹੋਈ ਜਾਂ ਹੋਰ ਕੋਈ ਨਸ਼ੀਲਾ ਪਦਾਰਥ ਵੀ ਬਰਾਮਦ ਹੋਇਆ?
ਨਹੀਂ, ਫਿਲਹਾਲ ਤੇ ਇਹਦੇ ਕੋਲੋਂ ਜਿਹੜੀ ਆ ਸ਼ਰਾਬ 29 ਪੇਟੀਆਂ ਬਰਾਮਦ ਹੋਈ ਆ। ਇਹਦੀ ਫਰਦਰ ਇਨਵੈਸਟੀਗੇਸ਼ਨ ਕਰਾਂਗੇ, ਇਹਦੇ ਬੈਕਵਰਡ ਲਿੰਕ, ਕਿੱਥੋਂ ਸ਼ਰਾਬ ਲੈ ਕੇ ਆਉਂਦਾ ਜਾਂ ਅੱਗੇ ਕਿਸ ਕਿਸ ਨੂੰ ਇਹ ਵੇਚਦਾ।
ਸਰ, ਇਸ 'ਤੇ ਕੀ ਅਗਲੀ ਕਾਰਵਾਈ ਦਾ?
FIR ਕਰ ਰਹੇ ਹਾਂ, ਐਕਸਾਈਜ਼ ਐਕਟ ਦੇ ਅਧੀਨ ਜਿਹੜਾ ਇੱਥੇ ਪਰਚਾ ਦਿੱਤਾ ਜਾਊਗਾ।
ਕਹਿਣਾ ਚਾਹੁੰਦੇ ਹੋ ਜੀ, ਅੱਜ ਪ੍ਰੈਸ ਕਾਨਫਰੰਸ ਰੱਖੀ ਹੈ, ਕੀ ਖਾਸ ਗੱਲ ਹੈ ਇਹਦੇ ਵਿੱਚ?
ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਸਰਕਾਰ ਦੀਆਂ ਹਦਾਇਤਾਂ 'ਤੇ ਮਾਨਯੋਗ SSP ਸਾਹਿਬ ਪਟਿਆਲਾ ਸ਼੍ਰੀ ਵਰੁਣ ਕੁਮਾਰ ਸ਼ਰਮਾ IPS, ਉਹਨਾਂ ਦੇ ਦਿਸ਼ਾ ਨਿਰਦੇਸ਼ 'ਤੇ ਉਹਨਾਂ ਦੀ ਗਾਈਡਲਾਈਨ ਮੁਤਾਬਕ ਜ਼ਿਲ੍ਹਾ ਪਟਿਆਲਾ ਪੁਲਿਸ ਵੱਲੋਂ ਅਸੀਂ ਘਨੌਰ ਸਬ ਡਿਵੀਜ਼ਨ ਵਿੱਚ ਵੀ ਜਿਹੜਾ ਹੈ ਉਹ ਮਾੜੇ ਅਨਸਰਾਂ ਦੇ ਖਿਲਾਫ ਜਿਹੜਾ ਹੈ ਸਖਤੀ ਨਾਲ ਕਾਰਵਾਈ ਕਰ ਰਹੇ ਹਾਂ ਪਿਛਲੇ ਸਮੇਂ ਤੋਂ, ਚਾਹੇ ਉਹ ਨਸ਼ਿਆਂ ਦੀ ਗੱਲ ਹੋਵੇ, ਚਾਹੇ ਕੋਈ ਚੋਰਾਂ ਦੀ ਗੱਲ ਹੋਵੇ, ਚਾਹੇ ਕੋਈ ਹੋਰ ਮਾੜੇ ਕੰਮ ਕਰਨ ਵਾਲੇ ਗਰੋਹਾਂ ਦਾ ਮਾਮਲਾ ਹੋਵੇ। ਤਾਂ ਕੱਲ੍ਹ ਸਾਡੀ ਜਿਹੜੀ ਹੈਗਾ ਸ਼ੰਭੂ ਪੁਲਿਸ ਦੀ ਜਿਹੜੀ ਟੀਮ ਨੇ, SHO Shambhu inspector Amanpal Virk ਅਤੇ ਉਹਦੇ ਨਾਲ ਸਾਰੀ ਟੀਮ, ਚੌਂਕੀ ਇੰਚਾਰਜ ਟੇਪਲਾ ASI Avtar Singh, ਹੌਲਦਾਰ ਅਸ਼ਵਨੀ ਕੁਮਾਰ ਅਤੇ ਸਾਰੇ ਸਟਾਫ ਨੇ ਬੜੀ ਮਿਹਨਤ ਨਾਲ ਜਿਹੜਾ ਹੈ ਇੱਕ ਮੋਟਰਸਾਈਕਲ ਚੋਰ ਗਰੋਹ ਕਾਬੂ ਕੀਤਾ, ਜਿਹਦੇ ਵਿੱਚ ਉਹਨਾਂ ਨੇ ਤਿੰਨ ਮੋਟਰਸਾਈਕਲ ਚੋਰੀ ਜਿਹੜੇ ਉਹ ਬਰਾਮਦ ਕੀਤੇ ਨੇ। ਇਹ ਚਾਰ ਬੰਦਿਆਂ ਦਾ ਗਰੋਹ ਸੀ ਜਿਹੜਾ ਕਿ ਚੋਰੀ ਦੇ ਮੋਟਰਸਾਈਕਲ ਇਕੱਠੇ ਕਰਕੇ ਉੱਥੇ ਵੇਚਣ ਦੀ ਤਿਆਰੀ ਸੀਗਾ ਅਤੇ ਜਦੋਂ ਇਹਨਾਂ ਨੂੰ ਪਤਾ ਲੱਗਿਆ ਤਾਂ ਇਹਨਾਂ ਨੇ ਉਹਨਾਂ ਨੂੰ ਰੰਗੇ ਹੱਥੀਂ ਸਮੇਤ ਮੋਟਰਸਾਈਕਲ ਜਿਹੜਾ ਕਾਬੂ ਕੀਤਾ ਮੌਕੇ 'ਤੇ ਅਤੇ ਇਹਨਾਂ ਪਾਸੋਂ ਤਿੰਨ ਮੋਟਰਸਾਈਕਲ ਜਿਹੜਾ ਹੈ ਬਰਾਮਦ ਕੀਤੇ। ਇਹਨਾਂ 'ਚ ਇੱਕ ਦੋਸ਼ੀ ਹਰਵਿੰਦਰ ਸਿੰਘ ਉਰਫ ਜੱਗੀ ਨਨਹੇੜੇ ਦਾ, ਦੂਸਰਾ ਅਭਿਸ਼ੇਕ ਕੁਮਾਰ ਜਿਹੜਾ ਰਾਜਪੁਰਾ ਕਲੋਨੀ ਦਾ, ਪ੍ਰਤਾਪ ਕਲੋਨੀ ਰਾਜਪੁਰਾ ਦਾ, ਤੀਸਰਾ ਰਾਜਵੀਰ ਸਿੰਘ ਹੈ ਅਤੇ ਚੌਥਾ ਜਿਹੜਾ ਆਕਾਸ਼ਦੀਪ ਸਿੰਘ ਹੈ, ਇਹ ਸ਼ੰਭੂ ਕਲਾਂ ਦੇ ਨੇ। ਇਹਨਾਂ 'ਚੋਂ ਜਿਹੜਾ ਹਰਵਿੰਦਰ ਸਿੰਘ ਹੈ, ਇਹਦੇ 'ਤੇ ਪਹਿਲਾਂ ਵੀ ਚੋਰੀ ਦਾ ਮੁਕੱਦਮਾ ਦਰਜ ਹੈ ਕੋਤਵਾਲੀ ਥਾਣੇ ਦੇ ਵਿੱਚ ਤੇ ਇਹਨਾਂ ਤੋਂ ਸਖਤੀ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਤਿੰਨ ਮੋਟਰਸਾਈਕਲ ਇਹਨਾਂ ਤੋਂ ਬਰਾਮਦ ਕਰ ਲਏ ਨੇ। ਬਾਕੀ ਇਹਨਾਂ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਜਾਣਾ ਹੈ। ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਲਵਾਂਗੇ ਤੇ ਇਹਨਾਂ ਤੋਂ ਹੋਰ ਵੀ ਵੱਡੀ ਜਿਹੜੀ ਹੈ ਬਰਾਮਦਗੀ ਦੀ ਸੰਭਾਵਨਾ ਹੈ ਤੇ ਅਸੀਂ ਉਹ ਕਰਾਂਗੇ। ਤੇ ਤੁਹਾਨੂੰ
ਸਰ ਜੀ, ਜਿਹੜੀ ਇਹਨਾਂ ਕੋਲ ਕਬਾੜੀਏ ਖਰੀਦਦੇ ਹੈਗੇ ਆ, ਉਹਨਾਂ ਤੇ ਕੋਈ ਕਾਰਵਾਈ ਕੀਤੀ ਜਾਊਗੀ ਸਰ?
ਤਾਂ ਜਿਹੜਾ ਵੀ ਇਹਦੇ ਨਾਲ ਜੁੜਿਆ ਹੋਇਆ, ਕੋਈ ਮੋਟਰਸਾਈਕਲ ਚੋਰੀ ਕਰਵਾਉਂਦਾ ਹੋਇਆ ਕਿਸੇ ਵੀ ਤਰੀਕੇ ਨਾਲ, ਸਿੱਧੇ ਜਾਂ ਅਸਿੱਧੇ, ਜਾਂ ਚੋਰੀ ਦਾ ਮਾਲ ਲੈਂਦਾ ਹੋਇਆ, ਇਹਨਾਂ ਨੂੰ ਹੱਲਾਸ਼ੇਰੀ ਦਿੰਦਾ ਹੋਇਆ, ਉਹਦੇ ਨਾਲ ਵੀ ਅਸੀਂ ਸਖਤੀ ਨਾਲ ਕਾਰਵਾਈ ਕਰਾਂਗੇ।
ਸਰ, ਇਨਵੈਸਟੀਗੇਸ਼ਨ ਦੇ ਦੌਰਾਨ ਕੁਝ ਗੱਲਾਂ ਸਾਹਮਣੇ ਆਈਆਂ ਹੁਣ ਤੱਕ ਵੀ ਇਹ ਕਿਹਨੂੰ ਕਿਹਨੂੰ ਵੇਚਣ ਜਾ ਰਹੇ ਸੀ ਤੇ?
ਨਹੀਂ, ਅਜੇ ਇਨਵੈਸਟੀਗੇਸ਼ਨ ਅਜੇ ਅਸੀਂ ਕਰ ਰਹੇ ਹਾਂ। ਜਦੋਂ ਵੀ ਸਾਨੂੰ ਇਨਵੈਸਟੀਗੇਸ਼ਨ ਜਿਹੜੀ ਗੱਲ ਸਾਹਮਣੇ ਆਊਗੀ, ਤੁਹਾਡੇ ਨਾਲ ਅਸੀਂ ਜ਼ਰੂਰ ਸਾਂਝੀ ਕਰਾਂਗੇ।
ਰਿਮਾਂਡ ਲੈ ਕੇ ਦੱਸਾਂਗੇ ਤੁਹਾਨੂੰ।
ਇਹ ਚਾਰੇ ਜਿਵੇਂ ਆਪਣਾ ਹਲਕਾ ਘਨੌਰੋਂ ਰਾਜਪੁਰਾ ਨਾਲ ਹੀ ਸੰਬੰਧਿਤ ਨੇ, ਇਹਨਾਂ ਚਾਰਾਂ ਤੋਂ ਇਲਾਵਾ ਹੋਰ ਵੀ ਕੋਈ ਮੰਨਿਆ ਵੀ ਜਾਂ ਇਹਨਾਂ ਦੇ ਗੈਂਗ 'ਚ ਜਾਂ ਇਹਨਾਂ ਦੀ ਜਿਹੜੀ ਟੀਮ 'ਚ ਕੋਈ ਹੋਰ ਚੋਰ?
ਉਹ ਅਜੇ ਤੱਕ ਨਹੀਂ ਕੋਈ ਗੱਲ ਸਾਹਮਣੇ ਆਈ, ਪਰ ਜੇ ਕੋਈ ਆਈ ਤਾਂ ਜ਼ਰੂਰ ਤੁਹਾਨੂੰ ਅਸੀਂ ਸ਼ੇਅਰ ਕਰਾਂਗੇ, ਕਿਉਂਕਿ ਅਜੇ ਟਾਈਮ ਥੋੜ੍ਹਾ ਸੀਗਾ, ਤੁਹਾਨੂੰ ਪੇਸ਼ ਵੀ ਕਰਨਾ, ਫਾਈਲ ਵੀ ਪੂਰੀ ਕਰਨੀ ਹੁੰਦੀ ਹੈ।
ਸਰ, ਇਹ ਕਿਹੜੀ ਕਿਹੜੀ ਜਗ੍ਹਾ ਤੋਂ ਯਾਨੀ ਕਿ ਇਹਨਾਂ ਨੇ ਮੋਟਰਸਾਈਕਲ ਵਗੈਰਾ ਚੋਰੀ ਕੀਤੇ ਨੇ?
ਉਹ ਵੀ ਹਜੇ ਤੱਕ ਅਸੀਂ ਤੁਹਾਨੂੰ ਅਗਲੇ ਉਸ 'ਤੇ ਦੱਸਾਂਗੇ।
ਨਹੀਂ, ਜਿਵੇਂ ਪ੍ਰੈਸ ਨੋਟ 'ਚ ਦੱਸਿਆ ਹੋਇਆ ਮੋਹਾਲੀ ਤੋਂ ਜੀ, ਇਹ ਜਿਵੇਂ ਰਾਜਪੁਰਾ ਨਾਲ ਸੰਬੰਧਿਤ ਨੇ, ਰਾਜਪੁਰਾ ਤੋਂ ਵੀ ਕੋਈ ਜਿਵੇਂ ਸ਼ਿਵਾਜੀ ਪਾਰਕ ਤੋਂ ਕਾਫੀ ਚੋਰੀ ਹੋ ਰਹੇ ਨੇ, ਕਲੋਨੀਆਂ 'ਚ ਵੀ ਹੋ ਰਹੇ ਨੇ।
ਦੇਖੋ, ਇਹ ਮੋਟਰਸਾਈਕਲਾਂ ਦੇ ਜਿਹੜੇ ਮਾਲਕਾਂ ਦਾ ਪਤਾ ਕਰਕੇ, ਕੋਈ ਇਹਨਾਂ ਨੰਬਰ ਵਗੈਰਾ ਟਾਏ ਹੁੰਦੇ ਨੇ ਇਹਨਾਂ ਨੇ, ਤਾਂ ਉਹ ਨੰਬਰ ਵਗੈਰਾ ਟਰੇਸ ਕਰਕੇ ਅਸੀਂ ਚੇਸੀ ਨੰਬਰ ਇੰਜਨ ਟਰੇਸ ਕਰਕੇ ਉਹ ਮਾਲਕਾਂ ਤੱਕ ਪਹੁੰਚ ਕਰਾਂਗੇ, ਤਾਂ ਉਹ ਫਿਰ ਪਤਾ ਲੱਗੂਗਾ।
ਸਰ, ਕੁਝ ਇਸ ਤਰ੍ਹਾਂ ਵੀ ਪਤਾ ਲੱਗਿਆ ਕਿ ਇਹ ਜਿਹੜੇ ਮੋਟਰਸਾਈਕਲ ਸੀ, ਇਹ ਚੋਰੀ ਕਰਕੇ ਵੇਚਦੇ ਸੀ ਜਾਂ ਇਹਨਾਂ ਦੇ ਵਾਰਦਾਤਾਂ ਵੀ ਕਰਦੇ ਹੁੰਦੇ ਸੀ?
ਸਰ ਜੀ,
ਦੇਖੋ, ਮੇਨ ਤਾਂ ਫਿਲਹਾਲ ਤਾਂ ਵੇਚਣ ਦੀ ਗੱਲ ਹੈ।
ਠੀਕ ਹੈ ਜੀ।
ਅੱਗੇ ਇਹ ਕੀ ਕਰਦੇ ਨੇ ਜਾਂ ਇਹਨਾਂ ਨੇ ਇਹ ਕਦੋਂ ਦੇ ਚੋਰੀ ਕੀਤੇ ਨੇ, ਕਿੱਥੇ ਇਹਨਾਂ ਨੇ ਯੂਜ਼ ਕੀਤੇ ਨੇ ਜਾਂ ਇਹਨਾਂ ਨੇ ਕੋਈ ਹੋਰ ਕ੍ਰਾਈਮ ਕੀਤਾ, ਉਹ ਅੱਗੇ ਇਨਵੈਸਟੀਗੇਸ਼ਨ ਦੇਖਾਂਗੇ ਨਾ।
ਤੁਹਾਡੇ ਵੱਲੋਂ ਕੀ ਧਾਰਾ ਲਾਈ ਗਈ ਹੁਣ ਇਹਨਾਂ ਦੇ?
ਇਹਨਾਂ 'ਤੇ ਅਸੀਂ ਜਿਹੜੀ ਹੈਗੀ ਨਵੇਂ ਕਾਨੂੰਨ ਦੀ 303 BNS ਤੇ 317 ਜਿਮਨ 2 ਜਿਹੜੀ ਉਹ ਧਾਰਾ ਲਾ ਕੇ ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਹੈ।
ਜਿਮਨ ਦੋ।
ਜਿਵੇਂ ਆਪਾਂ ਗੱਲ ਕਰਦੇ ਹਾਂ ਅੱਜ ਚੋਰ ਗਰੋਹ ਦੀ ਵੀ ਹੈ, 2-3 ਦਿਨਾਂ ਵਿੱਚ ਸ਼ੰਭੂ ਪੁਲਿਸ ਨੇ ਹੋਰ ਵੀ ਕਈ ਕਾਰਨਾਮੇ ਕੀਤੇ ਨੇ ਜਾਂ ਸਫਲਤਾਵਾਂ ਮਿਲੀਆਂ ਨੇ, ਉਹਨਾਂ ਨੂੰ ਕਿਵੇਂ ਦੇਖਦੇ ਹੋ ਜਾਂ ਦੱਸੋਗੇ?
ਜੀ ਜੀ ਹਾਂ, ਇਸ ਤੋਂ ਪਰਸੋਂ ਜਿਹੜਾ ਹੈਗਾ ਸ਼ੰਭੂ ਪੁਲਿਸ ਨੇ ਮਾਨਯੋਗ SSP ਦੇ ਦਿਸ਼ਾ ਨਿਰਦੇਸ਼ ਤੇ ਉਹਨਾਂ ਦੀ ਗਾਈਡਲਾਈਨ 'ਤੇ ਮਾਨਯੋਗ DI ਸਾਹਿਬ ਪਟਿਆਲਾ ਰੇਂਜ ਸਾਹਿਬ ਹਰਚਰਨ ਸਿੰਘ ਭੁੱਲਰ IPS, ਉਹਨਾਂ ਦੀ ਹਦਾਇਤ 'ਤੇ ਅਸੀਂ ਨਸ਼ਾ ਤਸਕਰਾਂ ਦੇ ਖਿਲਾਫ ਕਾਫੀ ਜਿਹੜਾ ਹੈ ਸ਼ਿਕੰਜਾ ਕੱਸਿਆ ਹੋਇਆ ਤੇ ਉਸੇ ਲੜੀ ਸਾਨੂੰ ਵੱਡੀ ਸਫਲਤਾ ਮਿਲੀ। ਅਸੀਂ 60 ਕਿਲੋ ਜਿਹੜੀ ਹੈ ਭੁੱਕੀ ਦੋ ਬੰਦਿਆਂ ਤੋਂ ਇੱਕ ਕੰਟੇਨਰ ਦੇ ਵਿੱਚੋਂ ਬਰਾਮਦ ਕੀਤੀ। ਦੇਖੋ, ਕੰਟੇਨਰ 'ਤੇ ਆਪਾਂ ਵਿਸ਼ਵਾਸ ਕਰਦੇ ਹਾਂ ਕਿ ਇਹਦੇ ਵਿੱਚ ਕੋਈ ਐਸੀ ਗੱਲ ਹੋ ਨਹੀਂ ਸਕਦੀ, ਪਰ ਜਿਹੜਾ ਹੈ ਸ਼ੰਭੂ ਪੁਲਿਸ ਨੇ ਬੜੀ ਮਿਹਨਤ ਨਾਲ ਅਤੇ ਬੜੀ ਸ਼ਿੱਦਤ ਨਾਲ ਆਪਣੀ ਇੰਟੈਲੀਜੈਂਸ ਨਾਲ ਉਹਦੇ ਵਿੱਚੋਂ ਜਿਹੜੀ ਹੈਗੀ ਭੁੱਕੀ ਬਰਾਮਦ ਕੀਤੀ। ਉਹ ਟਰੱਕ ਵੀ ਅਸੀਂ ਕਾਬੂ ਕੀਤਾ ਅਤੇ ਉਹਦੇ 'ਤੇ ਅਸੀਂ ਇਨਵੈਸਟੀਗੇਸ਼ਨ ਜਿਹੜੀ ਕਰ ਰਹੇ ਹਾਂ। ਉਹ ਬੰਦੇ ਵੀ ਸਾਡੇ ਕੋਲ ਪੁਲਿਸ ਰਿਮਾਂਡ 'ਤੇ ਨੇ, ਉਹਦੀ ਵੀ ਅਸੀਂ ਤਹਿਕੀਕਾਤ ਕਰਿਆ। ਅਤੇ ਇਹਦੇ ਨਾਲ ਹੀ ਜਿਹੜਾ ਹੈ ਉਸ ਤੋਂ 2 ਦਿਨ ਪਹਿਲਾਂ, 3 ਦਿਨ ਪਹਿਲਾਂ ਤੁਹਾਨੂੰ ਪਤਾ ਹੀ ਹੈ ਕਿ ਕਰੀਬ 1.75 ਕਰੋੜ ਰੁਪਈਆ, 1 ਕਰੋੜ 70 78 ਲੱਖ ਰੁਪਈਆ ਜਿਹੜਾ ਹੈ ਇੰਡੈਵਰ ਗੱਡੀ ਦੇ ਵਿੱਚ ਜਿਹੜਾ ਹੈ ਉਹ ਸਾਡੀ ਪੁਲਿਸ ਪਾਰਟੀ ਨੇ ਸ਼ੰਭੂ ਦੀ ਨੇ ਬਰਾਮਦ ਕੀਤਾ, ਜਿਹੜਾ ਕਿ ਇੱਕ ਪਟਿਆਲੇ ਦੇ ਵਿੱਚ ਹੁਣ ਤੱਕ ਦੀ ਬਹੁਤ ਵੱਡੀ ਰਿਕਵਰੀ ਹੈ। ਜਿਹੜਾ ਕਿ ਪੈਸਾ ਹੈ, ਜਿਸ ਤਰ੍ਹਾਂ ਐਡਾ ਵੱਡਾ ਕੈਸ਼ ਜਿਹੜਾ ਹੈਗਾ ਸ਼ੱਕੀ ਸੀਗਾ, ਜਿਹੜਾ ਕਿ ਅਸੀਂ ਇਨਕਮ ਟੈਕਸ ਵਾਲਿਆਂ ਨੂੰ ਜਿਹੜਾ ਉਹਨਾਂ ਦੇ ਹਵਾਲੇ ਕਰਤਾ ਤੇ ਉਹਦੀ ਇਨਵੈਸਟੀਗੇਸ਼ਨ ਜਿਹੜਾ ਉਹ ਕਰ ਰਹੇ ਨੇ।
ਸਰ, ਜਿਵੇਂ ਇਹ ਇੰਨੀ ਵੱਡੀ ਰਿਕਵਰੀਆਂ ਹੋ ਰਹੀਆਂ ਸਰ, ਜਿਹੜੀ ਟੀਮ ਐਸਐਚਓ ਸਾਹਿਬ ਬੈਠੇ ਆ, ਹੋਰ ਵੀ ਜਿਹੜੀ ਟੀਮ ਹੈਗੀ ਇਹਨਾਂ ਦੇ ਨਾਲ, ਅੱਗੇ ਇਹਨਾਂ ਨੂੰ ਫਰਦਰ ਜਿਵੇਂ ਮੁੱਖ ਮੰਤਰੀ ਸਾਹਿਬ ਦੇ ਹੁਕਮ ਹੈਗੇ ਨਸ਼ੇ ਨੂੰ ਜਾਂ ਚੋਰੀਆਂ ਨੂੰ ਠੱਲ ਪਾਉਣ ਦੇ, ਪੰਜਾਬ ਦੇ ਵਿੱਚ ਅਮਨ ਕਾਇਮ ਕਰਨ ਦੇ, ਤੇ ਇਹਨਾਂ ਨੂੰ ਵੀ ਕੋਈ ਸਰ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਸਰਟੀਫਿਕੇਟ ਜਾਂ ਕੋਈ?
ਬਿਲਕੁਲ ਬਿਲਕੁਲ ਬਿਲਕੁਲ। ਅਸੀਂ ਇਸ ਮਾਮਲੇ 'ਚ ਸਾਡੇ ਉੱਚ ਅਫਸਰ ਜਿਹੜੇ ਨੇ ਉਹ ਬੜੇ ਮਤਲਬ ਦਲੇਰ ਨੇ, ਬੜੀ ਹੱਲਾਸ਼ੇਰੀ ਦਿੰਦੇ ਨੇ ਸਾਨੂੰ ਅਤੇ ਸਾਨੂੰ ਸਮੇਂ ਸਮੇਂ 'ਤੇ ਜਿਹੜਾ ਵੀ ਕੋਈ ਅੱਛਾ ਕੰਮ ਕਰਦਾ ਅਸੀਂ ਉਹਦਾ ਲਿਖ ਕੇ ਭੇਜਦੇ ਹਾਂ, ਜਿਸ ਵੀ ਲੈਵਲ ਦਾ ਉਹਦਾ ਰਾਈਟ ਬਣਦਾ ਹੈ ਰਿਵਾਰਡ ਦਾ, ਤਾਂ ਅਸੀਂ ਉਹਨੂੰ ਰਿਵਾਰਡ ਦਵਾਉਂਦੇ ਹਾਂ ਅਤੇ ਇਹਦੇ ਵਿੱਚ ਵੀ ਅਸੀਂ ਦਵਾਵਾਂਗੇ।
ਸਰ, ਜਿਵੇਂ ਹੁਣ ਕੀ ਤੁਸੀਂ ਕਹਿ ਰਹੇ ਹੋ ਕਿ ਇਹ ਜ਼ਿਲ੍ਹੇ ਦੀ ਸਭ ਤੋਂ ਵੱਡੀ ਰਿਕਵਰੀ ਹੈ ਕਰੋੜਾਂ ਦੀ, ਹੈ ਨਾ ਜੀ?
ਜੀ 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 ਜੀ
ਤੇ ਆਉਣ ਵਾਲੇ ਹੁਣ ਜਿਹੜੀ 15 ਅਗਸਤ ਹੈਗੀ, ਉਹਦੇ ਵਾਸਤੇ ਵੀ ਕੋਈ ਨਾਮ ਵਗੈਰਾ ਇਹਨਾਂ ਦਾ ਕੋਈ ਟੀਮ ਦਾ?
ਬਿਲਕੁਲ ਬਿਲਕੁਲ, ਅਸੀਂ ਭੇਜਾਂਗੇ, ਇਹਨਾਂ ਦੇ ਭੇਜਾਂਗੇ।
ਹਾਂਜੀ ਹਾਂਜੀ, ਠੀਕ।
ਬਿਲਕੁਲ ਸਰ, ਫੋਟੋ ਖਿੱਚ ਲਓ।
ਬੋਤਲਾਂ
ਹੈਲੋ,
ਅੱਛਾ, ਬੋਤਲ।
46 ਬੋਤਲਾਂ ਜਿਹੜੀ ਹੈ,
ਇੱਕ ਮਿੰਟ, ਦੁਬਾਰਾ
ਹਾਂਜੀ,
ਹਾਂ, 46 ਬੋਤਲਾਂ ਸ਼ਰਾਬ ਵੀ ਜਿਹੜੀ ਹੈ ਨਸ਼ੇ ਦੇ ਖਿਲਾਫ ਮੁਹਿੰਮ ਦੇ
ਰਿਪੀਟ ਕਰ ਦਿਓ ਜੀ।
हाँ, राजपुरा में
ਵਿੱਚ ਅਸੀਂ ਜਿਹੜੀ ਉਹ ਬਰਾਮਦ ਕੀਤੀ ਹੈ। ਅਤੇ ਮੈਂ ਤੁਹਾਨੂੰ ਹੋਰ ਜਾਣਕਾਰੀ ਦੇਵਾਂ,
करता हूँ, पता करता हूँ मैं।
ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਜੋ ਲੋਕਾਂ ਦੇ ਵਿੱਚ ਨਸ਼ਿਆਂ ਦੇ ਮਾੜੇ ਪ੍ਰਭਾਵ ਨੂੰ ਲੈ ਕੇ ਜਾਗਰੂਕਤਾ ਮੁਹਿੰਮ ਚਲਾਈ ਗਈ ਹੈ, ਉਸ ਲੜੀ 'ਚ ਵੀ ਜਿਹੜਾ ਹੈ ਅਸੀਂ ਕਾਫੀ ਕੰਮ ਕਰ ਰਹੇ ਹਾਂ। ਅਸੀਂ ਹਰ ਇੱਕ ਪਿੰਡ ਦੇ ਵਿੱਚ ਜਿਹੜੀ ਹੈਗੀ ਆ ਵਿਲੇਜ ਡਿਫੈਂਸ ਕਮੇਟੀਆਂ ਬਣਾਈਆਂ ਨੇ, ਤਾਂ ਪਿੰਡਾਂ ਦੇ ਵਿੱਚ ਜਿਹੜੇ ਵਿਲਿੰਗ ਨੇ ਬੰਦੇ ਉਹਨਾਂ ਨੂੰ ਨਾਲ ਲੈ ਕੇ ਨਸ਼ਿਆਂ ਦੇ ਖਿਲਾਫ ਅਸੀਂ ਲੋਕਾਂ ਨੂੰ ਵੀ ਜਿਹੜਾ ਹੈ ਜਾਗਰੂਕ ਕਰ ਰਹੇ ਹਾਂ ਮੀਟਿੰਗਾਂ ਕਰਕੇ, ਅਤੇ ਮਾੜੇ ਅਨਸਰਾਂ ਦੇ ਖਿਲਾਫ ਵੀ ਜਿਹੜਾ ਸ਼ਿਕੰਜਾ ਉਹ ਕੱਸ ਰਹੇ ਹਾਂ। ਅਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਇਹ ਅਪੀਲ ਕਰਾਂਗਾ ਕਿ ਮਾੜੇ ਅਨਸਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਵਿੱਚ ਪੁਲਿਸ ਪ੍ਰਸ਼ਾਸਨ ਦਾ ਸਾਥ ਦੇਣ। ਪੁਲਿਸ ਹਰ ਵੇਲੇ ਉਹਨਾਂ ਦੇ ਨਾਲ ਹੈ, ਪੁਲਿਸ ਲੋਕਾਂ ਦੀ ਸੇਵਾ ਲਈ ਹੈ। ਅਤੇ ਮਾੜੇ ਅਨਸਰਾਂ ਨੂੰ ਮੈਂ ਚੇਤਾਵਨੀ ਦੇਣੀ ਚਾਹੁੰਦਾ ਕਿ ਉਹ ਮਾੜੇ ਕੰਮ ਜਿਹੜਾ ਛੱਡ ਦੇਣ, ਉਹਨਾਂ ਦੇ ਨਾਲ ਬੜੀ ਸਖਤੀ ਨਾਲ ਨਜਿੱਠਿਆ ਜਾਏਗਾ ਅਤੇ ਮਤ ਕੋਈ ਸੋਚੇ ਕਿ ਉਹਨੂੰ ਕੋਈ ਮਾਫੀ ਵਾਲਾ ਖਾਨਾ ਜਿਹੜਾ ਹੈ ਉਹ ਛੱਡਿਆ ਜਾਏਗਾ।
Thank you.
ਧੰਨਵਾਦ।
Thank you ਜੀ।